ਜਿਹੜੇ ਕਿਸਾਨ ਸੱਤ ਸੌ ਨੇ ਆਪਦੀ ਜਾਨ ਸ਼ਹੀਦ ਕਰਤੀ, ਡੇਢ ਸਾਲ ਸਾਡੇ ਕਿਸਾਨ ਦਿੱਲੀ ਦੀ ਬਰੂਹਾਂ 'ਚ ਬੈਠ ਕੇ ਹਰ ਤਰ੍ਹਾਂ ਦੀ ਔਖਿਆਈ ਸਹੀ ਤੇ ਲੋਕਾਂ ਨੇ ਜਾਨਾਂ ਕੁਰਬਾਨ ਕਰ ਦਿੱਤੀਆਂ ਇਹ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ। ਉਹਨਾਂ ਵਿੱਚੋਂ ਇੱਕ ਕਾਨੂੰਨ ਇਸ ਮਹੀਨੇ ਦੀ ਪੰਦਰਾਂ ਤਰੀਕ 'ਚ ਲਾਗੂ ਕਰਤਾ ਪੰਜਾਬ 'ਚ। ਪੂੰਜੀਪਤੀਆਂ ਦੇ ਹੱਥ 'ਚ ਨੌ ਜ਼ਿਲ੍ਹਿਆਂ ਵਿੱਚ ਗਿਆਰਾਂ ਇਹਨਾਂ ਨੇ ਸਾਈਲੋ ਜਿਹੜੇ ਪੂੰਜੀਪਤੀਆਂ ਦੇ ਹੈਗੇ, ਉਹਨਾਂ ਨੂੰ ਪਰਚੇਸ ਸੈਂਟਰ ਬਣਾਤਾ ਕਿ ਪੂੰਜੀਪਤੀ ਸਾਡੇ ਜ਼ਮੀਨਾਂ 'ਤੇ ਕਬਜ਼ਾ ਕਰਕੇ ਸਾਨੂੰ ਜ਼ਮੀਨਾਂ 'ਤੇ ਨੌਕਰ ਬਣਾ ਦੇਣਗੇ। ਉਹ ਮੋਦੀ ਨਾਲ ਤਾਂ ਲੜ ਕੇ ਆਵੇ, ਕਿਹਨੂੰ ਪਤਾ ਸੀ ਕਿ ਘਰੇ ਬੈਠਾ ਬੇਈਮਾਨ ਉਹੀ ਸਾਡੇ ਪਿੱਠ 'ਚ ਖੁਰਾ ਛੋਪ ਖੋਪ ਦੂਗਾ।
bhagwant mann ਕਹਿੰਦਾ ਸੀ ਕਾਂਗਰਸ ਤੇ ਕਿਸੇ ਵੀ ਬੰਦੇ ਨਾਲ ਹੱਥ ਮਿਲਾਵੇ ਤਾਂ ਉਂਗਲਾਂ ਤੇ ਅੰਗੂਠੀਆਂ ਗਿਣਨੀਆਂ ਪੈਂਦੀਆਂ। ਕੱਲ ਰਾਹੁਲ ਗਾਂਧੀ ਨਾਲ ਹੱਥ ਵੀ ਮਿਲਾ ਰਹੇ ਸੀ, ਜੱਫੀ ਵੀ ਪਾ ਰਿਹਾ ਸੀ।
ਬਿਲਕੁਲ, ਇਹ bhagwant mann ਤਾਂ ਜਿੰਨਾ ਸਿਰੇ ਦਾ ਝੂਠਾ, ਮੈਂ ਤਾਂ ਕਹਿੰਦੀ ਇਹਨੇ ਸੱਚ ਕੀ ਕਿਹਾ, ਜਿਹੜੇ ਆਪਦੇ ਮਾਂ ਦੀ ਸਿਰ ਦੀ ਸਹੁੰ ਖਾ ਸਕਦਾ ਹੈ ਕਿ ਮੈਂ ਸ਼ਰਾਬ ਨਹੀਂ ਪੀਵਾਂਗਾ, ਤਾਂ ਸ਼ਹੀਦਾਂ ਨੂੰ ਵੀ ਨਹੀਂ ਬਖਸ਼ਿਆ, ਆਪਦੀ ਮਾਂ ਨੂੰ ਵੀ ਨਹੀਂ ਬਖਸ਼ਿਆ, ਤੇ ਉਹ ਜਿਹੜੇ ਕਾਂਗਰਸੀ ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਧਰਮ ਨੂੰ ਵੀ ਨਹੀਂ ਬਖਸ਼ਿਆ, ਇਹ ਸਾਰੇ ਇਕੱਠੇ ਹੈਗੇ, ਅੱਟੇ ਸੱਟੇ ਸਾਰੇ ਇਕੱਠੇ ਹੋਏ ਨੇ।
ਖੇਤੀ ਕਾਨੂੰਨ ਰੱਦ ਕਰਵਾਉਣ ਦੇ ਲਈ ਕਿਸਾਨ ਦਿੱਲੀ ਬਾਰਡਰਾਂ ਦੇ ਉੱਤੇ ਡਟੇ ਰਹੇ, ਸੱਤ ਸੌ ਕਿਸਾਨਾਂ ਨੂੰ ਆਪਣੀ ਜਾਨ ਤੱਕ ਗਵਾਉਣੀ ਪਈ, ਪਰ ਮਾਨ ਸਰਕਾਰ ਨੇ ਤਿੰਨ ਸਾਲ ਬਾਅਦ ਖੇਤੀ ਕਾਨੂੰਨਾਂ 'ਚੋਂ ਇੱਕ ਕਾਨੂੰਨ ਪੰਜਾਬ ਦੇ ਵਿੱਚ ਲਾਗੂ ਕਰ ਦਿੱਤਾ ਹੈ। ਇਹ ਬਿਆਨ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਦਿੱਤਾ ਗਿਆ ਹੈ। ਹਲਕਾ ਸਰਦੂਲਗੜ੍ਹ ਪਹੁੰਚੇ ਹਰਸਿਮਰਤ ਬਾਦਲ ਨੇ ਮਾਨ ਸਰਕਾਰ ਨੂੰ ਬੇਈਮਾਨ ਸਰਕਾਰ ਕਹਿ ਕੇ ਕਿਸਾਨਾਂ ਅਤੇ ਪੰਜਾਬ ਦੇ ਲੋਕਾਂ ਦੇ ਨਾਲ ਧੋਖਾ ਕਰਨ ਦੇ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ ਇਹ ਕਾਨੂੰਨ ਲਾਗੂ ਹੋਣ ਦੇ ਨਾਲ ਪੂੰਜੀਪਤੀਆਂ ਨੂੰ ਫਾਇਦਾ ਹੋਵੇਗਾ ਤੇ ਆਉਣ ਵਾਲੇ ਸਮੇਂ 'ਚ ਮੰਡੀਕਰਨ ਸਿਸਟਮ ਖਤਮ ਹੋ ਜਾਵੇਗਾ।
ਦੇਖੋ ਕਿੰਨਾ ਵੱਡਾ ਧੋਖਾ ਇਸ bhagwant mann ਨੇ ਪੰਜਾਬ ਦੇ ਲੋਕਾਂ ਦੇ ਨਾਲ ਤੇ ਸਾਡੇ ਕਿਸਾਨਾਂ ਦੇ ਨਾਲ। ਜਿਹੜੇ ਕਿਸਾਨ ਸੱਤ ਸੌ ਨੇ ਆਪਦੀ ਜਾਨ ਸ਼ਹੀਦ ਕਰਤੀ, ਡੇਢ ਸਾਲ ਸਾਡੇ ਕਿਸਾਨ ਦਿੱਲੀ ਦੀ ਬਰੂਹਾਂ 'ਚ ਬੈਠ ਕੇ ਹਰ ਤਰ੍ਹਾਂ ਦੀ ਔਖਿਆਈ ਸਹੀ ਤੇ ਲੋਕਾਂ ਨੇ ਜਾਨਾਂ ਕੁਰਬਾਨ ਕਰ ਦਿੱਤੀਆਂ ਇਹ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ, ਤੇ ਮੋਦੀ ਨੂੰ ਝੁਕਾ ਕੇ ਕਾਲੇ ਕਾਨੂੰਨ ਸਾਡੇ ਕਿਸਾਨ ਵਾਪਸ ਕਰਕੇ ਜਦ ਆਏ, ਤੇ ਅੱਜ ਤਿੰਨ ਸਾਲ ਬਾਅਦ ਇਹ ਬੇਈਮਾਨ ਝਾੜੂ ਸਰਕਾਰ ਨੇ ਉਹਨਾਂ ਵਿੱਚੋਂ ਇੱਕ ਕਾਨੂੰਨ ਇਸ ਮਹੀਨੇ ਦੀ ਪੰਦਰਾਂ ਤਰੀਕ 'ਚ ਲਾਗੂ ਕਰਤਾ ਪੰਜਾਬ 'ਚ ਕਿ ਜਿਹੜਾ ਮੰਡੀਕਰਨ ਸਿਸਟਮ ਦਾ ਢਾਂਚਾ ਹਿਲਾਉਣ ਵਾਸਤੇ ਪੂੰਜੀਪਤੀਆਂ ਦੇ ਹੱਥ 'ਚ ਨੌ ਜ਼ਿਲ੍ਹਿਆਂ ਵਿੱਚ ਗਿਆਰਾਂ ਇਹਨਾਂ ਨੇ ਸਾਈਲੋ ਜਿਹੜੇ ਪੂੰਜੀਪਤੀਆਂ ਦੇ ਹੈਗੇ, ਉਹਨਾਂ ਨੂੰ ਪਰਚੇਸ ਸੈਂਟਰ ਬਣਾਤਾ। ਇਹਦਾ ਮਤਲਬ ਨੌ ਜ਼ਿਲ੍ਹਿਆਂ ਦੇ ਮੰਡੀਕਰਨ ਸਿਸਟਮ ਸਾਰਾ ਖਤਮ ਹੋ ਜਾਊਗਾ ਆਉਣ ਵਾਲੇ ਦਿਨ 'ਚ। ਕਿੰਨੇ ਕਰੋੜ ਰੁਪਏ ਇਹਨੇ ਕਮਾਏ ਨੇ ਇਹਨਾਂ ਪੂੰਜੀਪਤੀਆਂ ਨੂੰ ਇਹ ਪਰਚੇਸ ਸੈਂਟਰ ਦੇਣ ਵਾਸਤੇ, ਤੇ ਛੇ ਸੌ ਕਿਸਾਨਾਂ ਦੀ ਜਾਨਾਂ ਨੂੰ, ਉਹਨਾਂ ਦੀ ਸ਼ਹਾਦਤ ਨੂੰ ਮਿੱਟੀ ਕਰ ਛੱਡਿਆ ਆਪਦੇ ਪੈਸਿਆਂ ਤੇ ਕੁਰਸੀ ਦੇ ਖਾਤਰ।
ਸ਼ਰਮ ਆਉਂਦੀ ਹੈ ਕਿ ਹੁਣ ਸਾਡੇ ਮੰਡੀਆਂ 'ਚ ਨਹੀਂ, ਹੁਣ ਕਿਸਾਨ ਜਾਣਗੇ ਪੂੰਜੀਪਤੀਆਂ ਦੇ ਸਾਈਲੋ 'ਚ, ਉੱਥੇ ਸਾਡੇ ਕਣਕ ਦੀ ਖਰੀਦ ਹੋਊਗੀ, ਉੱਥੇ ਸਟੋਰੇਜ ਹੋਊਗੀ। ਹੌਲੀ ਹੌਲੀ ਜਦ ਮੰਡੀਕਰਨ ਸਿਸਟਮ ਜਦ ਸਾਰਾ ਖਤਮ ਹੋ ਜਾਊਗਾ, ਫਿਰ ਇਹ ਪੂੰਜੀਪਤੀਆਂ ਦੇ ਜਾਲ 'ਚ ਫਸ ਕੇ ਮਨ ਧੜੰਗ ਇਹ ਖਰੀਦਣਗੇ, ਮਨ ਧੜੰਗ ਰੇਟ ਦੇਣਗੇ। ਤੇ ਉਹੀ ਜਿਹੜੇ ਸਾਡੇ ਕਿਸਾਨਾਂ ਨੂੰ ਖਦਸ਼ਾ ਸੀ ਕਿ ਪੂੰਜੀਪਤੀ ਸਾਡੇ ਜ਼ਮੀਨਾਂ 'ਚ ਕਬਜ਼ਾ ਕਰਕੇ ਸਾਨੂੰ ਜ਼ਮੀਨਾਂ 'ਚ ਨੌਕਰ ਬਣਾ ਦੇਣਗੇ, ਉਹ ਮੋਦੀ ਨਾਲ ਤਾਂ ਲੜ ਕੇ ਆ ਗਏ। ਕਿਹਨੂੰ ਪਤਾ ਸੀ ਕਿ ਘਰੇ ਬੈਠਾ ਬੇਈਮਾਨ ਉਹੀ ਸਾਡੇ ਪਿੱਠ 'ਚ ਛੁਰਾ ਛੋਪ ਖੋਪ ਦੂਗਾ। ਇਹ bhagwant mann ਤੇ ਕੇਜਰੀਵਾਲ ਦੀ ਦੇਣ ਪੰਜਾਬ ਦੇ ਲੋਕਾਂ ਨੂੰ।
ਜਿਹੜੇ ਕਿਸਾਨੀ ਹਿਤੈਸ਼ੀ ਕਹਾਉਂਦੇ ਸੀ ਦੋ ਤਿੰਨ ਮਹੀਨੇ ਪਹਿਲਾਂ, ਉਹੀ ਭਾਜਪਾ ਦੀਆਂ ਟਿਕਟਾਂ ਲੈ ਰਹੇ ਆ, ਕਿਵੇਂ ਦੇਖਦੇ ਹੋ?
ਸਾਰੀ ਦਿੱਲੀ ਦੀ ਪਾਰਟੀਆਂ ਰਲੀਆਂ ਹੋਈਆਂ ਨੇ, ਇਹ ਇਕੱਲੇ ਪੰਜਾਬ ਨੂੰ ਵੋਟਾਂ ਵਾਸਤੇ ਵਰਤਦੀਆਂ ਨੇ ਤੇ ਪੰਜਾਬ ਦੇ ਖਜ਼ਾਨੇ ਨੂੰ ਲੁੱਟ ਕੇ ਆਪ ਦਾ ਫਾਇਦਾ ਕਰਦੀਆਂ ਨੇ। ਅੱਜ ਜਿਹੜੇ ਕਾਂਗਰਸੀ ਭਾਜਪਾ ਨੂੰ ਗਾਲ ਕੱਢਦੇ ਸੀ, ਆ ਭਾਜਪਾ ਤੇ ਕਾਂਗਰਸ ਇੰਨੀ ਰਲੇ ਹੋਏ ਨੇ ਕਿ ਸਾਰੀ ਟਿਕਟਾਂ ਹੀ ਕਾਂਗਰਸੀਆਂ ਨੂੰ ਜਾ ਰਹੇ ਨੇ, ਪਰ ਆਪਣੇ ਭਾਜਪਾ ਨੂੰ ਤਾਂ ਦਿਖ ਹੀ ਨਹੀਂ ਆ। ਮੈਂ ਤਾਂ ਕਹਿ ਸਕਦੀ ਹਾਂ ਕਿ ਭਾਜਪਾ ਹੀ ਨਵੀਂ ਕਾਂਗਰਸ ਬਣ ਗਈ ਹੈ। ਪੁਰਾਣੀ ਕਾਂਗਰਸ 'ਚ ਇੰਨੀ ਫੁੱਟ ਹੈ ਕਿ ਇੱਕ ਦੂਜੇ ਦੀ ਲੱਤਾਂ ਖਿੱਚਣ ਤੋਂ ਇਹਨਾਂ ਨੂੰ ਸਮਾਂ ਨਹੀਂ। ਤੇ ਜਿਹੜਾ ਕਾਂਗਰਸ ਪਾਰਟੀ ਨੇ ਦਿੱਲੀ ਦੇ ਸ਼ਰਾਬ ਘੁਟਾਲੇ ਦੀ ਕੰਪਲੇਂਟ ਕੀਤੀ ਸੀ ਏਜੰਸੀਆਂ ਨੂੰ ਕੇਜਰੀਵਾਲ ਦੇ ਖਿਲਾਫ, ਤੇ ਏਜੰਸੀਆਂ ਨੇ ਕੇਜਰੀਵਾਲ ਨੂੰ ਫੜ ਕੇ ਜੇਲ੍ਹ 'ਚ ਬੰਦ ਕੀਤਾ ਹੈ, ਅੱਜ ਉਹੀ ਕਾਂਗਰਸ ਇੱਕ ਕੱਟੜ ਬੇਈਮਾਨ ਦੇ ਹੱਕ 'ਚ, ਮੈਂ ਤਾਂ ਪਹਿਲੀ ਵਾਰੀ ਸੁਣਿਆ ਕਿ ਭ੍ਰਿਸ਼ਟਾਚਾਰ ਦੇ ਹੱਕ 'ਚ ਧਰਨੇ ਮਾਰ ਰਹੀ ਹੈ ਤੇ bhagwant mann ਕੇ ਰਾਹੁਲ ਗਾਂਧੀ ਦੇ ਨਾਲ ਸਟੇਜ ਸਾਂਝੀ ਕਰ ਰਿਹਾ ਹੈ ਤੇ ਇੱਥੇ ਕਹਿ ਰਿਹਾ ਅਸੀਂ ਪੰਜਾਬ 'ਚ ਅਸੀਂ ਅੱਡ। ਮਤਲਬ ਇਹ ਲੋਕਾਂ ਦੇ ਅੱਖਾਂ 'ਚ ਘੱਟਾ ਸਿੱਟਣ ਤੋਂ, ਝੂਠ ਮਾਰਨ ਤੋਂ ਹਟਦੇ ਨਹੀਂ। ਇਹ bhagwant mann ਨੂੰ ਜਵਾਬ ਦੇਣਾ ਚਾਹੀਦਾ ਹੈ ਕਿ ਜਿਹੜੀ ਸ਼ਰਾਬ ਦਾ ਘਪਲਾ ਦਿੱਲੀ 'ਚ ਹੋਇਆ ਹੈ, ਇਹਨੇ ਕਿੰਨੇ ਪੈਸੇ ਕਮਾਏ ਨੇ, ਕਿਉਂਕਿ ਉਹੀ ਘਪਲਾ ਪੰਜਾਬ 'ਚ ਹੋਇਆ ਹੈ। ਭਾਜਪਾ ਨੂੰ ਜਵਾਬ ਦੇਣਾ ਚਾਹੀਦਾ ਹੈ, ਜੇ ਤੁਸੀਂ ਕੇਜਰੀਵਾਲ ਨੂੰ ਫੜ ਕੇ ਅੰਦਰ ਕੀਤਾ, ਤੁਸੀਂ bhagwant mann ਦੇ ਉੱਤੇ ਕਿਉਂ ਮਿਹਰਬਾਨ ਹੋ? ਉਹੀ ਐਕਸ਼ਨ ਪੰਜਾਬ ਦੇ ਉੱਤੇ ਕਿਉਂ ਨਹੀਂ ਲਿੱਤਾ ਜਾ ਰਿਹਾ, ਜਦ ਉਹੀ ਪਾਲਿਸੀ ਉਹੀ ਬੰਦਿਆਂ ਨੇ ਪੰਜਾਬ 'ਚ ਲਾਗੂ ਕੀਤਾ ਹੈ? ਤੇ ਇਹ ਕੁਰਸੀ ਦੀ ਖਾਤਰ ਜਿਹੜਾ ਭਾਜਪਾ ਦਾ ਏਜੰਡਾ ਚਲਾ ਕੇ ਉਹਨਾਂ ਦੇ ਕਾਨੂੰਨ, ਕਾਲਾ ਕਾਨੂੰਨ ਕਿਸਾਨ ਦਾ ਇੱਕ ਲਾਗੂ ਕਰਤਾ, ਕਿੰਨੇ ਪੈਸੇ bhagwant mann ਨੇ ਲਿੱਤੇ ਤੇ ਕੀ ਕੇਂਦਰ ਦੇ ਨਾਲ ਇਹਨਾਂ ਦੀ ਅੱਟੀ ਸੱਟੀ ਹੋਈ ਹੈ ਕਿ ਕੇਜਰੀਵਾਲ ਜੇਲ੍ਹ 'ਚ ਮੇਰੀ ਕੁਰਸੀ ਨਾ ਖਿਸਕ ਜਾਏ, ਤੇ ਹੁਣ ਕਿਸਾਨਾਂ ਦੇ ਨਾਲ ਇਹ ਧੋਖਾ ਕੀਤਾ ਗਿਆ। ਬਹੁਤ ਸਾਰੇ ਸਵਾਲ ਦੇ ਜਵਾਬ ਦੇਣੇ ਪੈਣਗੇ ਬੇਈਮਾਨਾਂ ਨੂੰ ਕਿ ਜਿਹੜਾ ਝੂਠ ਮਾਰ ਕੇ ਘਰ ਘਰ ਨੌਕਰੀ ਦਾ, ਕਰਜ਼ਾ ਮਾਫੀ ਦਾ, ਹਜ਼ਾਰ ਰੁਪਏ ਬੀਬੀਆਂ ਦੇ ਜਿਹੜੇ ਦੋਨੋਂ ਭਾਈਵਾਲ ਪਾਰਟੀਆਂ ਨੇ ਝੂਠ ਮਾਰਿਆ। ਮੈਂ ਸੰਗਤਾਂ ਨੂੰ ਬੇਨਤੀ ਕਰਦੀ ਹਾਂ, ਜੇ ਤੁਹਾਡੇ ਕੋਲ ਵੋਟਾਂ ਲੈਣ ਵਾਸਤੇ ਆਉਂਦੇ, ਇਹਨਾਂ ਦਾ ਲੇਖਾ ਜੋਖਾ ਜ਼ਰੂਰ ਲਓ, ਨਹੀਂ ਤਾਂ ਪਿੰਡ ਤੇ ਇਹਨਾਂ ਨੂੰ ਬਾਹਰ ਕਰੋ।
ਦਿੱਲੀ 'ਚ ਇੰਡੀਆ ਗਠਬੰਧਨ ਦੀ ਰੈਲੀ ਦੌਰਾਨ ਰਾਹੁਲ ਗਾਂਧੀ ਦੇ ਨਾਲ ਹੱਥ ਮਿਲਾਉਣ, ਜੱਫੀ ਪਾਉਣ ਨੂੰ ਲੈ ਕੇ ਹਰਸਿਮਰਤ ਬਾਦਲ ਦੇ ਵੱਲੋਂ ਮੁੱਖ ਮੰਤਰੀ ਮਾਨ ਦੇ ਉੱਤੇ ਵੀ ਤਿੱਖੇ ਨਿਸ਼ਾਨੇ ਸਾਧੇ ਗਏ ਨੇ।
ਇਹ ਲਾਸਟ ਸਵਾਲ ਹੈ, bhagwant mann ਕਹਿੰਦਾ ਸੀ ਕਾਂਗਰਸ ਤੇ ਕਿਸੇ ਵੀ ਬੰਦੇ ਨਾਲ ਹੱਥ ਮਿਲਾਵੇ ਤਾਂ ਉਂਗਲਾਂ ਤੇ ਅੰਗੂਠੀਆਂ ਗਿਣਨੀਆਂ ਪੈਂਦੀਆਂ। ਕੱਲ ਰਾਹੁਲ ਗਾਂਧੀ ਨਾਲ ਹੱਥ ਵੀ ਮਿਲਾ ਰਹੇ ਸੀ, ਜੱਫੀ ਵੀ ਪਾ ਰਿਹਾ ਸੀ, ਉਹਨੂੰ ਕਿਵੇਂ ਦੇਖਦੇ ਹੋ?
ਜੱਫੇ ਵੀ ਪਾ ਰਿਹਾ ਸੀ। ਬਿਲਕੁਲ, ਇਹ bhagwant mann ਤਾਂ ਜਿੰਨਾ ਸਿਰੇ ਦਾ ਝੂਠਾ, ਮੈਂ ਤਾਂ ਕਹਿੰਦੀ ਇਹਨੇ ਸੱਚ ਕੀ ਕਿਹਾ, ਜਿਹੜੇ ਆਪਦੇ ਮਾਂ ਦੀ ਸਿਰ ਦੀ ਸਹੁੰ ਖਾ ਸਕਦਾ ਹੈ ਕਿ ਮੈਂ ਸ਼ਰਾਬ ਨਹੀਂ ਪੀਵਾਂਗਾ ਤੇ ਅਗਲੇ ਦਿਨ ਹੀ ਜਾ ਕੇ ਸ਼ਰਾਬ ਪੀ ਸਕਦਾ, ਜਿਹੜਾ ਆਪਣੇ ਮਾਂ ਨੂੰ ਵੇਚ ਜਾਂਦਾ ਹੈ, ਸ਼ਹੀਦਾਂ ਨੂੰ ਵੇਚ ਜਾਂਦਾ ਹੈਗਾ। ਸ਼ਹੀਦ ਭਗਤ ਸਿੰਘ ਨੇ ਆਪਣੇ ਕਿਸਾਨਾਂ ਦੇ ਨਾਲ ਇਸ ਤਰ੍ਹਾਂ ਧੋਖਾ ਕਰਨਾ ਸੀ? ਉਹਨਾਂ ਨੇ ਤਾਂ ਦੇਸ਼ ਦੀ ਖਾਤਰ ਜਾਨ ਕੁਰਬਾਨ ਕਰਤੀ। ਇਹ ਕੇਜਰੀਵਾਲ ਇੱਕ ਭ੍ਰਿਸ਼ਟ ਕੇਜਰੀਵਾਲ ਦੇ ਖਾਤਰ ਪੰਜਾਬ ਕੁਰਬਾਨ ਕਰ ਰਿਹਾ ਹੈਗਾ। ਸੋ ਸ਼ਹੀਦਾਂ ਨੂੰ ਵੀ ਨਹੀਂ ਬਖਸ਼ਿਆ, ਆਪਦੀ ਮਾਂ ਨੂੰ ਵੀ ਨਹੀਂ ਬਖਸ਼ਿਆ, ਤੇ ਉਹ ਜਿਹੜੇ ਕਾਂਗਰਸੀ ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਧਰਮ ਨੂੰ ਵੀ ਨਹੀਂ ਬਖਸ਼ਿਆ, ਇਹ ਸਾਰੇ ਇਕੱਠੇ ਹੈਗੇ, ਅੱਟੇ ਸੱਟੇ ਸਾਰੇ ਇਕੱਠੇ ਹੋਏ ਨੇ। ਪੰਜਾਬ ਦੇ ਲੋਕਾਂ ਨੂੰ ਦਿੱਲੀ ਨੂੰ ਸੁਨੇਹਾ ਭੇਜਣਾ ਕਿ ਪਾਰਲੀਮੈਂਟ 'ਚ ਪੰਜਾਬ ਆਪਦੀ ਖੇਤਰੀ ਪਾਰਟੀ ਨੂੰ ਭੇਜੂਗੀ, ਜਿਹੜੀ ਖੇਤਰੀ ਪਾਰਟੀ ਪੰਜਾਬ ਦੇ ਹੱਕ 'ਚ ਖੜਦੀ ਹੈ, ਕੁਰਸੀ ਨਹੀਂ ਕਿਸਾਨ ਦੇ ਨਾਲ ਖੜਦੀ ਹੈ, ਭਾਈਵਾਲੀ ਨਹੀਂ ਸਿਧਾਂਤਾਂ ਦੇ ਨਾਲ ਖੜਦੀ ਹੈ। ਜੇ ਪੰਜਾਬ ਦੀ ਹੱਕ ਹੋਗੀ ਉੱਥੇ ਤਕੜੀ ਖੜੀ ਰਹੂਗੀ। ਇਹ ਦਿੱਲੀ ਦੀ ਪਾਰਟੀਆਂ ਕਦੇ ਪੰਜਾਬ ਨਾਲ ਨਾਲ ਇਹਨਾਂ ਦਾ ਮਤਈ ਮਾਂ ਦਾ ਸੁਭਾਅ ਹਮੇਸ਼ਾ ਹੀ ਸੀਗਾ ਤੇ ਅੱਜ ਵੀ ਹੈਗਾ।
ਦੱਸਦੀ ਕਿ ਬੀਤੀ ਕੱਲ ਸੁਖਪਾਲ ਖਹਿਰਾ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਮਾਨ ਸਰਕਾਰ ਦੇ ਵੱਲੋਂ ਚੋਰ ਦਰਵਾਜ਼ੇ ਰਾਹੀਂ ਇੱਕ ਕਾਨੂੰਨ ਨੂੰ ਪਾਸ ਕਰ ਦਿੱਤਾ ਗਿਆ ਹੈ, ਜਿਸ ਦਾ ਉਹ ਡਟ ਕੇ ਵਿਰੋਧ ਕਰਦੇ ਨੇ। ਉੱਥੇ ਹੀ ਅੱਜ ਹਰਸਿਮਰਤ ਬਾਦਲ ਨੇ ਵੀ ਮਾਨ ਸਰਕਾਰ ਦੇ ਉੱਤੇ ਕਿਸਾਨਾਂ ਦੀ ਪਿੱਠ 'ਚ ਛੁਰਾ ਮਾਰਨ ਦੇ ਇਲਜ਼ਾਮ ਲਗਾਏ ਨੇ। ਕਿਸਾਨਾਂ ਦੇ ਹਿੱਤ ਵੇਚ ਕੇ ਕਾਰਪੋਰੇਟ ਘਰਾਣਿਆਂ ਤੋਂ ਬਦਲੇ 'ਚ ਕੀ ਲਿਆ ਗਿਆ, ਅਕਾਲੀ ਦਲ ਦੇ ਵੱਲੋਂ ਮੁੱਖ ਮੰਤਰੀ ਮਾਨ ਨੂੰ ਇਹ ਸਵਾਲ ਵੀ ਪੁੱਛਿਆ ਜਾ ਰਿਹਾ ਹੈ। ਮਾਨਸਾ ਤੋਂ ਅਵਤਾਰ ਸਿੰਘ ਰਾਏ, punjabi lok channel.